ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਰੋਜ਼ ਦੀ ਰੁਟੀਨ ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਸ਼ੁਰੂ ਹੁੰਦੀ ਹੈ ਨਾ, ਉੱਕਣੀ ਅੱਜ ਵੀ ਸ਼ੁਰੂ ਹੈ। ਕੰਮਕਾਰ ਲੱਗੇ ਵੇ ਕਰਨ ਭਾਈ। ਤੇ ਮੱਝਾਂ ਦਾ ਤੁਹਾਨੂੰ ਪਤਾ ਟਾਈਮ ਹੁਣ ਹੋ ਗਿਆ, ਹੁਣ ਚੁਆਈ ਲੱਗੇ ਤੇ ਸੀ ਸ਼ੁਰੂ ਕਰਨ। ਤੇ ਅੱਜ ਥੋੜਾ ਜਿਹਾ ਦਿਲ ਕਹਿ ਲਓ ਵੀ ਉਦਾਸ ਕਹਿ ਲਓ ਹਨਾ। ਚਲੋ ਉਦਾਸ ਵੀ ਆਏ ਆ ਵੀ ਉਦਾਸ ਵੀ ਨਹੀਂ ਕਹਿ ਸਕਦੇ, ਕਿਉਂਕਿ ਇੱਕ ਪਾਸੇ ਨੂੰ ਰੱਬ ਨੇ ਚੰਗਾ ਕਰਿਆ ਭਾਈ, ਇੱਕ ਪਾਸੇ ਨੂੰ ਮਾੜਾ ਹੋ ਗਿਆ। ਜਿਹੜਾ ਚੰਗਾ ਹੋਇਆ ਏ ਉਹ ਤਾਂ ਆਏ ਆ ਵੀ ਆਪਣੀ ਜਿਹੜੀ ਬੈੜੀ ਬਿਮਾਰ ਤੀ ਉਹਦੀ ਜਾਨ ਬਚ ਗਈ, ਉਹ ਕੱਖ ਕੰਡਾ ਖਾਣ ਲੱਗ ਗਈ, ਜਗਾਲੀ ਕਰਨ ਲੱਗ ਗਈ, ਪਾਣੀ ਧਾਣੀ ਪੀਣ ਲੱਗ ਗਈ ਹਨਾ, ਤੇ ਭੁੱਖ ਲੱਗਣ ਲੱਗ ਗਈ ਉਹਨੂੰ। ਮਤਲਬ ਪਹਿਲਾਂ ਕੱਖ ਕੰਡਾ ਨਹੀਂ ਤੀ ਖਾਂਦੀ, ਟ੍ਰੀਟਮੈਂਟ ਚੱਲਦਾ ਰਿਹਾ। ਤੇ ਚਲੋ ਹੁਣ ਆਏ ਮਤਲਬ ਕੱਖ ਕੰਡਾ ਵੀ ਖਾਣ ਲੱਗ ਗਈ ਹਨਾ, ਐਨ ਓਕੇ ਹੋ ਗਈ ਰਿਪੋਰਟ। ਪਾਣੀ ਧਾਣੀ ਪੀ ਲੈਂਦੀ ਆ ਵਧੀਆ। ਥੋੜੀ ਉੱਠਣ 'ਚ ਪ੍ਰੋਬਲਮ ਆਉਂਦੀ ਕਿਉਂਕਿ ਵੀਕਨੈਸ ਬਹੁਤ ਜ਼ਿਆਦਾ, ਉਹ ਹੋ ਜੂਗੀ ਕੋਈ ਨਹੀਂ, ਦੋ ਚਾਰ ਦਿਨ 'ਚ ਹੋ ਜਾਣਾ ਉਹਨੇ ਸਹੀ ਹਨਾ। ਤੇ ਹੁਣ ਲਿਆਉਂਦੇ ਆ ਇੱਕ ਦੋ ਆਈਟਮਾਂ ਹੋਰ ਸਟੋਰ ਤੋਂ, ਕਰਦੇ ਆ ਉਹਨੂੰ ਕੰਡੇ ਜੇ ਪਰ ਹਨਾ। ਤੇ ਇਹ ਤਾਂ ਚਲੋ ਹੋ ਗਿਆ ਚੰਗਾ ਕੰਮ ਜਿਹੜਾ ਭਾਈ ਠੀਕ ਹੋ ਗਿਆ ਕੰਮ ਹਨਾ, ਮਾਲਕ ਨੇ ਸੁਣ ਲਈ। ਤੇ ਜਿਹੜਾ ਕੰਮ ਮਾੜਾ ਹੋ ਗਿਆ ਜੀ, ਉਹ ਐਦਾਂ ਹੋ ਗਿਆ ਵੀ ਉਹ ਬੱਛੀ ਨੇ ਆਪਣੀ ਨੇ ਬੈੜੀ ਨੇ ਬੱਚਾ ਸਿੱਟਤਾ ਅੱਜ ਸਵੇਰੇ। ਤੇ ਉਹ ਬੈੜੀ ਬਿਮਾਰ ਤੀ, ਤੁਹਾਨੂੰ ਪਤਾ ਹੁਣ ਟੀਕੇ ਜਿਹੜੇ ਲੱਗਦੇ ਆ ਭਾਈ ਹਨਾ, ਗਰਮ ਕਹਿ ਲਓ, ਗਰਮ ਟੀਕੇ ਲੱਗਦੇ ਆ ਯਾਰ, ਲੱਗਦੇ ਲੱਗੇ ਵੀ ਬਹੁਤ ਜ਼ਿਆਦਾ ਮਾਤਰਾ 'ਚ, ਕਿਉਂਕਿ ਬਿਮਾਰ ਬਹੁਤ ਰਹੀ ਆ। ਮੈਂ ਕੱਲ ਇੱਕ ਵੀਡੀਓ ਬਣਾਈ ਸੀਗੀ ਕੱਲ, ਉਹ ਮੈਂ ਵਿੱਚ ਜੋੜੂੰਗਾ, ਉਹਦੇ ਵਿੱਚ ਤੁਸੀਂ ਦੇਖਿਓ ਵੀ ਛੇ ਸੱਤ ਸੀਸੀਆਂ ਤਾਂ ਕੱਲ ਗਲੂਕੋਸ ਦੀਆਂ ਚੜੀਆਂ ਹਨਾ। ਤੇ ਮਤਲਬ ਹੁਣ ਟੀਕੇ ਗਰਮ ਵੀ ਹੋ ਸਕਦੇ ਆ, ਹੁਣ ਉਹ ਤਾਂ ਹੁਣ ਜਿਹਦੇ ਭਾਈ ਲੱਗੇ ਉਹਨੂੰ ਪਤਾ ਵਿਚਾਰੀ ਨੂੰ ਹਨਾ। ਬਾਕੀ ਉਹ ਮੈਂ ਵਿੱਚ ਜੋੜੂੰਗਾ ਵੀਡੀਓ, ਉਹ ਤੁਸੀਂ ਦੇਖਿਓ ਜ਼ਰੂਰ। ਤੇ ਕਹਿ ਲਓ ਵੀ ਬਾਕੀ ਆਪਣਾ ਭਾਈ ਹੁਣ ਚਲੋ ਬਾਕੀ ਦਾ ਕਿਰਪਾ ਮਾਲਕ ਦੀ। ਬਾ ਆਹ ਥੋੜਾ ਜਿਹਾ ਦਿੱਕਤ ਵਾਲੀ ਗੱਲ ਹੋ ਗਈ ਜਿਹੜਾ ਬੱਚਾ ਗਿਰ ਗਈ ਨਾ ਉਹ। ਟਾਈਮ ਵੀ ਹਜੇ ਘੱਟੇ ਹੋਇਆ ਤਾਂ ਟਾਈਮ ਵੀ ਉਹ ਕਹਿ ਲਓ ਵੀ ਮੇਰੇ ਖਿਆਲ ਨਾਲ ਤਿੰਨ ਚਾਰ ਕੁ ਨਾ ਸੌਰੀ ਤਿੰਨ ਚਾਰ ਨਹੀਂ ਪੰਜ ਛੇ ਕੁ ਮਹੀਨਿਆਂ ਦੀ ਹੋਣੀ, ਪੰਜ ਕੁ ਦੀ। ਤੇ ਮੈਂ ਹੁਣ ਪ੍ਰੋਪਰ ਟਾਈਮ ਦੇਖਿਆ ਨਹੀਂ ਉਹਦਾ ਲਿਖਿਆ ਹੋਇਆ ਕਿੰਨਾ ਟਾਈਮ ਆ। ਪੰਜ ਕੁ ਮਹੀਨਿਆਂ ਦੀ ਗੱਭਣ ਸੀਗੀ ਤੇ ਛੋਟਾ ਹੀ ਸੀਗਾ ਬੱਛੂ ਆ ਨਾ ਜੋ ਵੀ ਸੀਗਾ, ਕੋਈ ਐਡਾ ਹਜੇ ਬਾਲ ਬੂਲ ਵੀ ਨਹੀਂ ਤੇ ਆਏ ਉੱਪਰ।
ਤੇ ਬਾਕੀ ਤਾਂ ਚਲੋ ਭਾਈ ਇਹ ਕੁਦਰਤ ਆ ਹਨਾ, ਇਹ ਬਿਜ਼ਨਸ ਜਿਹੜਾ ਇਹ ਬਿਜ਼ਨਸ ਆ, ਇਹ ਬਹੁਤ ਮਨ ਮਾਰ ਕੇ ਕਰਨਾ ਪੈਂਦਾ, ਕਿਉਂਕਿ ਇਹਦੇ 'ਚ ਘਾਟਾ ਵੀ ਆ ਬਹੁਤ ਜ਼ਿਆਦਾ। ਜਦ ਘਾਟਾ ਪੈਣ ਲੱਗਦਾ ਨਾ, ਫਿਰ ਪਤਾ ਨਹੀਂ ਲੱਗਦਾ ਬੰਦੇ ਨੂੰ, ਬੰਦੇ ਨੂੰ ਸਮਝ ਨਹੀਂ ਲੱਗਦੀ ਵੀ ਇਹ ਬਣੀ ਕਿਆ ਜਾਂਦਾ। ਬੰਦਾ ਦੁਖੀ ਹੋ ਕੇ ਐਂ ਕਹਿੰਦਾ ਵੀ ਯਾਰ ਰੱਬਾ ਯਾਰ ਮੇਰੇ ਜੋੜਾਂ 'ਚ ਬਹਿ ਗਿਆ ਤੂੰ ਤਾਂ, ਹਨਾ। ਤੇ ਹੋ ਜਾਂਦਾ, ਕੋਈ ਬੜੀ ਗੱਲ ਨਹੀਂ ਹੈਗੀ ਇਹ, ਕਿਉਂਕਿ ਜਿਹੜਾ ਜਿੰਦੀ ਜਾਨ ਵਾਲਾ ਬਿਜ਼ਨਸ ਆ, ਇਹ ਤਾਂ ਇਦਾਂ ਹੀ ਹੁੰਦਾ ਫਿਰ। ਜੇ ਤਾਂ ਮੰਨ ਲਓ ਦੁਕਾਨਦਾਰੀ ਕਰਨੀ ਆ, ਦੁਕਾਨਦਾਰੀ 'ਚ ਚਲੋ ਇਦਾਂ ਆਪਾਂ ਨੇ ਸਮਾਨ ਪਾ ਲਿਆ, ਨਹੀਂ ਵੀ ਵਿਕਿਆ ਆਪਣਾ ਉਸੇ ਰੇਟ ਨਾਲ ਸਗੋਂ ਦੋ ਚਾਰ ਰੁਪਈਏ ਵਧੂਗਾ ਹੀ ਸਾਲ ਖੰਡ ਤੱਕ, ਅੰਦਰ ਤਾਂ ਪਿਆ ਆਪਣੇ, ਹਨਾ। ਤੇ ਇਹ ਤਾਂ ਮਤਲਬ ਇਹੋ ਜਿਹਾ ਕੰਮ ਆ, ਜੇ ਘੜੀ ਮਾ ਡੰਗਰ ਬਿਮਾਰ ਠਮਾਰ, ਹੁਣ ਲਾ ਲਓ ਹਿਸਾਬ ਤੁਸੀਂ, ਜੇ ਜ਼ਿਆਦਾ ਨਹੀਂ ਤਾਂ ਮੇਰੇ ਖਿਆਲ ਨਾਲ ਦਸ ਬਾਰਾਂ ਪੰਦਰਾਂ ਹਜ਼ਾਰ ਰੁਪਈਏ ਇਹਦੇ ਉੱਪਰ ਲੱਗ ਗਿਆ ਉੱਦਣ ਦਾ, ਹਨਾ। ਤੇ ਉੱਪਰ ਤੇ ਫੇਰ ਐਡਾ ਬੜਾ ਨੁਕਸਾਨ ਹੋ ਗਿਆ। ਨੁਕਸਾਨ ਇਹ ਆ, ਚਲੋ ਇੱਕ ਪਾਸੇ ਨੂੰ ਚਲੋ ਆਪਾਂ ਇਹ ਵੀ ਕਹਿ ਸਕਦੇ ਵੀ ਬੈੜੀ ਦੀ ਜਾਨ ਬਚ ਗਈ, ਕੋਈ ਗੱਲ ਨਹੀਂ, ਹਨਾ। ਪਰ ਜਿਹੜਾ ਨੁਕਸਾਨ ਆ ਉਹ ਤਾਂ ਨੁਕਸਾਨ ਹੀ ਆ, ਨਾਲੇ ਖਰਚਾ ਵੀ ਹੋ ਗਿਆ, ਨਾਲੇ ਆਪਣਾ ਬੈੜੀ ਵੀ ਸਮਝ ਲਓ ਦੁਬਾਰਾ ਹੁਣ ਆਪਾਂ ਖਬਰਾਂ ਕਾਦ ਮਾਲਕ ਨੇ ਕਿਤੇ ਸੁਣਨੀ ਆ, ਹਨਾ। ਸਮਝ ਲਓ ਸਾਲ ਕੰਮ ਅੱਗੇ ਪੈ ਗਿਆ, ਇਹ ਹੈ ਜੀ ਗੱਲ। ਬਾਕੀ ਚਲੋ ਕੋਈ ਗੱਲ ਨਹੀਂ, ਘਾਟੇ ਵਾਧੇ ਬਣੇ ਪਈ ਆ। ਤੇ ਆਜੋ ਮਰਾਉਨੇ ਤੁਹਾਨੂੰ ਡੰਗਰਾਂ ਵੱਲ ਗੇੜਾ, ਤੇ ਮੈਂ ਐਡ ਵਿੱਚ ਜ਼ਰੂਰ ਕਰੂੰਗਾ ਉਹ ਚੀਜ਼ ਜਿਹੜੀ ਮੈਂ ਕੱਲ੍ਹ ਵੀਡੀਓ ਬਣਾਈ ਸੀਗੀ, ਹਨਾ, ਉਹ ਜ਼ਰੂਰ ਦੇਖਿਓ। ਲਓ ਜੀ ਗਾਂ ਭਾਈ ਹਜੇ ਲੋਟ ਨਹੀਂ ਆ ਰਹੀ ਹੈਂ। ਆਹ ਦੇਖ ਲਓ ਅੱਜ ਕਿੰਨੀਆਂ ਸੀਸੀਆਂ, ਕਿੰਨੇ ਟੀਕੇ ਚੜ੍ਹ ਲਏ ਇਹਦੇ, ਹਨਾ। ਤੇ ਇਹ ਸਿੱਟ ਵੀ ਉਰੀ ਦਿੱਤੇ ਪਤੰਦਰਾਂ ਨੇ, ਮੈਂ ਕਿਤੇ ਗਿਆ ਹੋਇਆ ਤਾਂ ਹੁਣ ਇਹਨੂੰ ਚੱਕਦਾ ਉਰੇ ਤੋਂ। ਤੇ ਭਾਈ ਆਹ ਦੇਖੋ ਸਾਰੇ ਟੀਕੇ ਅੱਜ ਵਿੱਚ ਪਾ ਕੇ ਗਲੂਕੋਸਾਂ ਦੇ, ਹਨਾ, ਟੈਰਾਵਾਈਸੀਨ, ਹਾਂ, ਸਾਰੇ ਲਾਏ ਆ। ਇਹ ਆਪਣਾ ਤਾਕਤ ਤੋਂ ਹੁੰਦਾ ਜੀ ਟੀਕਾ, ਤੇ ਸਾਰੇ ਟੀਕੇ ਆਹ ਹੁੰਦਾ ਹੈ ਆਪਣਾ ਤੇ ਆਇਰਨ ਦੀ ਘਾਟ ਪੂਰੀ ਕਰਨੇ ਤੇ, ਹਨਾ। ਟਰੀਟਮੈਂਟ ਦੇਖੋ ਆਪਾਂ ਆਪਣੇ ਵੱਲੋਂ ਸਾਰਾ ਕੀਤਾ, ਹਨਾ, ਏ ਟੂ ਜ਼ੈਡ ਚੱਲ ਵੀ ਰਿਹਾ ਹਜੇ ਤਾਂ, ਹਜੇ ਚੱਲ ਵੀ ਰਿਹਾ ਟਰੀਟਮੈਂਟ, ਪਰ ਹਜੇ ਲੋਟ ਨਹੀਂ ਆ ਰਹੀ ਜੀ ਗਾਂ। ਬਈ ਕਿਆ ਕਹਿੰਦਾ ਫਿਰ ਹੈਪੀ?
ਹੈਪੀ ਕਹਿੰਦਾ ਹੁਣ ਤਾਂ ਠੀਕ ਆ, ਹੋ ਜਾਣੀ ਹੋ ਜਾਣੀ ਸੈੱਟ ਆ ਹੁਣ ਤਾਂ।
ਠੀਕ ਆ ਹੁਣ ਕਹਿੰਦਾ?
ਕਹਿੰਦੇ ਉਹ ਕਮਜ਼ੋਰੀ ਪੈ ਗਈ ਨਾ ਕਈ ਦਿਨ ਬੁਖਾਰ ਕਰਦਾ।
ਅੱਛਾ, ਉਹ ਕਹਿ ਕੱਖ ਕੰਡਾ ਨਹੀਂ ਯਾਰ ਖਾਂਦੀ, ਉਹਨੂੰ ਦੱਸਿਆ ਤਾਂ।
ਆਕੜ ਉਹ ਕਹਿੰਦਾ ਹੁਣ ਗਲੂਕੋਜ਼ਾਂ ਤੇ ਲੱਗੂਗੀ ਖਾਣ ਟੀਕਿਆਂ ਤੇ।
ਅੱਛਾ, ਉਹ ਜਿਹੜਾ ਬਾਥਰੂਮ ਬਾਥਰੂਮ ਬਿੱਟੂ ਡੋਲਤਾ,
ਹਾਂ, ਉਹ ਤਾਂ ਦਿਖਾਤਾ ਤਾਂ ਮੈਂ।
ਬਾਥਰੂਮ ਦਿਖਾਤਾ ਤੁਹਾਨੂੰ, ਲਾਲ ਜਿਹਾ ਆ ਗਿਆ ਐਨ।
ਹਾਂ, ਆਹੋ ਆਉਂਦਾ, ਉਹ ਕਹਿੰਦਾ ਵੀ ਘਟ ਗਿਆ ਹੁਣ ਤਾਂ ਚੱਲ।
ਹੂੰ ਹੂੰ ਹੂੰ
ਪਿਸ਼ਾਬ ਵੱਟਦਾ ਯਾਰ, ਪਾਣੀ ਬਣ ਗਿਆ ਜਮਾ ਹੀ, ਹੱਥ ਪਰ ਰੱਖੇ ਤੇ ਕੁਝ ਵੀ ਨਹੀਂ ਆਇਆ
ਪਾਣੀ ਬਣ
रात खून लहू के जैसे था
ਪਿਆ।
ਹੂੰ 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 ਹੂੰ
जब आपको हमने बता रहे हैं।
ਹੂੰ
ਪਾਣੀ ਉਹ ਬਣਿਆ ਪਿਆ ਤਾਂ ਜਮਾ ਹੀ ਖੂਨ ਦਾ।
ਉਹੀ ਗੱਲ ਹੈ।
ਹੂੰ, ਚੱਲ ਦੇਖਦੇ ਆ ਹੁਣ ਬਾਕੀ ਕਿਆ ਬਣਦਾ।
ਤੇ ਹੋ ਜਾਣਾ ਸੈੱਟ ਐ ਤਾਂ ਹਨਾ।
ਆਪਣੇ ਵੱਲੋਂ ਤਾਂ ਆਪਾਂ ਕਰਤਾ ਪੂਰਾ ਇਲਾਜ।
ਹਾਂ, ਹੁਣ ਉਹ ਕਿਆ ਕਹਿੰਦਾ ਵੀ ਦੁਬਾਰਾ ਗਲੂਕੋਜ਼ ਲੱਗੂਗਾ?
ਦੇਖੋ ਕਹਿੰਦਾ ਇੱਕ ਅੱਧਾ ਦਿਨ ਹਲੇ।
ਅੱਛਾ, ਉੱਦਾਂ ਹੁਣ ਜਿੱਦਾਂ ਪਹਿਲਾਂ ਤੇਜ਼ ਤੇਜ਼ ਜੇ ਸਾਹ ਲੈਂਦੀ ਤੀ, ਉਹ ਘਟ ਗਈ ਹਨਾ?
ਹੂੰ। ਉਹ ਤਾਂ ਗਰਮੀ ਕਰਕੇ ਕਰਦੀ ਆ, ਗਰਮੀ ਬਹੁਤ ਹੁੰਦੀ
ਨਹੀਂ, ਗਰਮੀ ਕਰਕੇ ਵੀ ਊਂ ਵੀ ਉਹ ਗੱਲ ਹੈ ਨਹੀਂ ਤੀ, ਫਿਰ ਵੀ ਸਵੇਰੇ ਸਾਜਰੇ ਵੀ ਮੈਂ ਦੇਖੀ ਸਾਹ ਹੋਰੇ ਤਰ੍ਹਾਂ ਲੈਂਦੀ ਤੀ, ਮਤਲਬ ਦੋ ਵਾਰ ਦੋ ਵਾਰ ਢਿੱਡ ਐਂ ਹਿੱਲਦਾ ਤਾ ਹੋਰੇ ਤਰ੍ਹਾਂ।
ਹੂੰ।
हाँ, हिल हिलता।
ਹਾਂ, ਢਿੱਡ ਜਿਹਾ ਹਿੱਲਦਾ ਤਾ ਹਨਾ।
हाँ।
ਤੇ ਮਾੜੀ ਬਹੁਤ ਹੋ ਗਈ ਇਹ।
ਬੱਚੀ ਮਾੜੀ ਓ ਬਹੁਤ ਹੋ ਗਈ ਯਾਰ।
ਹੁਣ ਅਸੀਂ ਅਲੱਗ ਕੱਢ ਲਈ ਜੀ ਇੱਧਰ, ਤੇ ਕੱਖ ਕੰਡਾ ਖਾਂਦੀ ਨਹੀਂ ਹੈਗੀ ਉੱਪਰ। ਫੀਡ ਤਾਂ ਚਲੋ ਇਹਨੇ ਹਜੇ ਕਿਆ ਖਾਣੀ ਆ, ਆਟਾ ਜਿਹਾ ਪਾ ਕੇ ਦੇਖਿਆ ਤਾਂ, ਤੇ ਉਹ ਵੀ ਨਹੀਂ ਖਾ ਰਹੀ। ਉਰੇ ਇਹਨੂੰ ਪੱਖਾ ਲਾਇਆ ਹੋਇਆ ਆ, ਹੁਣ ਲਾਈਟ ਚਲੇਗੀ ਤਾਂ ਕਰਕੇ ਬੰਦ ਆ। ਤੇ ਸਾਈਡ ਪਰ ਭਾਈ ਇੱਧਰ ਠੀਕ ਆ, ਉੱਧਰ ਗਾਇਆਂ ਇੱਦਾਂ ਏ, ਇੱਕ ਤਾਂ ਫਰਸ਼ ਪੱਕਾ ਏ, ਉਰੇ ਕੱਚੇ 'ਚ ਬੈਠੀ ਆਰਾਮ ਨਾਲ ਹਨਾ। ਤੇ ਨੰਬਰ ਦੋ, ਥੋੜ੍ਹੀ ਉੱਠਣ 'ਚ ਇਹਨੂੰ ਪ੍ਰੋਬਲਮ ਹੁੰਦੀ ਤੀ, ਉੱਥੇ ਫਰਸ਼ ਪਰ ਪੈਰ ਇਹਦੇ ਤਿਲਕਦੇ ਤੇ, ਤਾਂ ਕਰਕੇ ਉਰੇ ਬੰਨ੍ਹ ਲਈਏ ਇਹ ਅਸੀਂ ਵੀ ਚਲੋ ਇਹਦੇ ਪੈਰ ਜੇ ਹੁਣ ਉੱਠਦੀ ਆ ਨਾ, ਪੈਰ ਮਿੱਟੀ ਵਿੱਚ ਫਸ ਜਾਂਦੇ ਆ, ਆਰਾਮ ਨਾਲ ਉੱਠ ਹੋ ਜਾਂਦਾ ਇਹ ਤੋਂ ਵਧੀਆ। ਤਾਂ ਕਰਕੇ ਹੁਣ ਠੀਕ ਆ, ਵੈਸੇ ਬਹੁਤ ਹੱਦ ਤੱਕ ਠੀਕ ਆ।
ठंडा पानी पिलाइए तो।
ਤੇ ਬਾਕੀ ਚਲੋ ਹੁਣ ਇਹਦਾ ਦਾਣਾ ਪਾਣੀ ਭਾਈ ਹਨਾ, ਮਾਲਕ ਰੱਖੇ ਸੁੱਖ, ਹੋ ਜਵੇ ਠੀਕ। ਬੈੜੀ ਬਹੁਤ ਕੰਮ ਦੀ ਆ, ਡੇਢ ਦੋ ਲੱਖ ਦੀ ਬੈੜੀ ਆ ਇਹ ਜੀ।
ਥੋੜਾ ਠੰਡਾ ਪਾਣੀ ਪਿਲਾਇਓ, ਬੋਤਲ ਲੈ ਆਇਓ ਕੱਢ ਕੇ।
ਅਗਲੇ ਸੂਏ ਤਕੜੀ ਭਾਰੀ ਗਾਂ ਬਣਨਾ ਇਹਨੇ ਯਾਨੀ। ਚਲੋ ਬਾਕੀ ਮਾਲਕ ਦੇ ਹੱਥ ਆ ਨਾ ਜੀ, ਆਪਾਂ ਤਾਂ ਟਰੀਟਮੈਂਟ ਕਰ ਸਕਦੇ ਹਾਂ। ਬਾਕੀ ਹੁਣ ਦੇਖਦੇ ਹਾਂ ਫਿਰ ਕੀ ਬਣਦਾ। ਉੱਦਾਂ ਹੈਪੀ ਡਾਕਟਰ ਬਾਈ ਕਿਆ ਕਹਿ ਗਿਆ ਵੀ ਐਨ ਓਕੇ ਆ, ਹੈਂ ਹੁਣ ਠੀਕ ਆ?
ਉਹ ਕਹਿੰਦਾ ਵੀ ਬੁਖਾਰ ਬਖੂਰ ਤਾਂ ਹੈ ਨਹੀਂ ਅੰਦਰ ਜਮਾਂ ਹੀ।
ਹੂੰ ਹੂੰ
ਹਾਂ ਵੀ ਚਲੋ ਤਾਂ ਬੁਖਾਰ ਬਖੂਰ ਤਾਂ ਨਹੀਂ ਹੈਗਾ, ਬੁਖਾਰ ਤਾਂ ਅੱਜ ਵੀ ਚੈੱਕ ਕਰ ਲਿਆ ਤਾਂ ਬੁਖਾਰ ਤਾਂ ਸੌ ਏ ਤਾਂ।
ਹੂੰ ਅੱਛਾ,
ਹਾਂ, ਟੈਂਪਰੇਚਰ ਤਾਂ ਕੁਝ ਵੀ ਨਹੀਂ ਹੈਗਾ, ਵੀ ਉਹ ਕਮਜ਼ੋਰੀ ਪੈ ਗਈ ਯਾਰ ਸਰੀਰ।
ਕਮਜ਼ੋਰੀ ਪੈ ਗਈ।
ਹੂੰ।
ਬੋਤਲਾਂ ਕਈ ਲੱਗ ਗਈਆਂ ਹੈਂ?
ਬੋਤਲਾਂ ਛੇ ਲਾਤੀਆਂ ਮੈਂ।
ਬੋਤਲਾਂ ਛੇ ਲੱਗ ਗਈਆਂ ਭਾਈ।
ਹਾਂ, ਉਹਦਾ ਫਰਕ ਤਾਂ ਬਹੁਤ ਆ, ਪਹਿਲਾਂ ਤਾਂ ਅੱਖਾਂ ਉੱਖਾਂ ਵੀ ਵਿੱਚ ਵੜਦੀਆਂ ਦੀਆਂ ਨਾ।
ਤੇ ਹੂੰ ਹਾਂ, ਹੁਣ ਫਰਕ ਤਾਂ ਹੈਗਾ ਵੈਸੇ।
बहुत फर्क था।
ਤੇ ਉਹ ਜਿਹੜਾ ਲਿਵਰ ਟੌਨਿਕ ਆ, ਉਹ ਕਹਿ ਕੇ ਗਿਆ ਕੁਛ ਹੋਰ ਦੇਣਾ ਕਿ ਨਹੀਂ?
ਉਹੀ ਜਿਹੜੀ ਸ਼ੀਸ਼ੀ ਪਈ ਆ, ਉਹੀ ਦੇ ਦੇਣਾ ਦੁਬਾਰਾ।
ਨਾ, ਉਹ ਤਾਂ ਮੈਂ ਦੇ ਤਾ ਸਵੇਰੇ।
ਹੂੰ, ਕੱਲ੍ਹ ਨੂੰ ਦੇ ਦਾਂਗਾ ਹੁਣ ਦੁਬਾਰਾ।
ਤੇ ਬਾਕੀ ਚਲੋ ਵੈਸੇ ਰਾਤ ਦੇਸੀ ਤਰੀਕੇ ਵੀ ਭਾਈ ਵਰਤੇ ਤੇ ਚਾਹ ਪੱਤੀ ਉਬਾਲੀ, ਪਾਈਆ ਦੋ ਲੀਟਰ ਪਾਣੀ 'ਚ, ਤੇ ਉਹਦੇ 'ਚ ਸ਼ੱਕਰ ਪਾ ਕੇ ਦਿੱਤੀ ਇਹਨੂੰ ਅੱਧਾ ਪੌਣਾ ਕਿੱਲੋ। ਤੇ ਜਿਹੜਾ ਪਿਸ਼ਾਬ 'ਚ ਨੂੰ ਬਾਥਰੂਮ 'ਚ ਨੂੰ ਖੂਨ ਆਉਂਦਾ ਤਾਂ ਫਿਰ ਉਹਦੇ ਕਰਕੇ ਦਿੱਤਾ ਤਾ ਉਹ ਸਿਸਟਮ ਰਾਤ ਪਾਰ ਕਰਨੇ ਵਾਸਤੇ ਦੇਸੀ ਨੁਸਖਾ। ਤੇ ਸਵੇਰੇ ਫਿਰ ਹੁਣ ਆਪਾਂ ਨੇ ਇਲਾਜ ਇਹਦਾ ਕਰੇ ਲਿਆ ਹਨਾ। ਤੇ ਬਾਕੀ ਹੁਣ ਦੇਖਦੇ ਹਾਂ ਜੀ ਜੋ ਮਾਲਕ ਨੂੰ ਮਨਜ਼ੂਰ ਆ, ਹੋ ਜਾਣਾ ਵੈਸੇ ਤਾਂ ਸੈੱਟ ਹੋ ਜਾਣਾ ਇਹਨੇ। ਆਹ ਚੱਕ ਦੇ ਬਾਈ ਸਮਾਨ ਜਾਂ ਉਰੀ ਸੁੱਟਤਾ ਸਾਰਾ ਤੁਸੀਂ। ਤੇ ਬਾਕੀ ਚਲੋ ਮਾਲਕ ਰੱਖੇ ਸੁੱਖ।
ਉਹ ਤਾਂ ਪੀਲਾ ਪਾਣੀ ਓਏ।
ਕੀ ਬਣਦਾ ਦੇਖਦੇ ਆ। ਲਓ ਜੀ ਬਾਈ, ਇੱਧਰ ਕੱਖ ਪਾ ਤੇ ਬੈੜੀ ਨੂੰ ਆਪਾਂ। ਉਹੀ ਬੈੜੀ ਆ ਜੀ ਜਿਹੜੀ ਆਪਣਾ ਬਿਮਾਰ ਤੀ, ਉਹ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੱਖ ਪਾ ਤੇ ਬਾਈ। ਹੈਂ, ਹਾਂ, ਇਹਨੂੰ ਅਸੀਂ ਅੱਜ ਲੱਗੀ ਖਾਣ।
ਕੱਖ ਪਾ ਤੇ ਹੁਣ ਅੱਜ ਲੱਗੀ ਆ ਵੈਸੇ ਸਵਾਰ ਕੇ ਖਾਣਾ, ਨਹੀਂ ਤਾਂ ਹਲਕਾ ਫੁਲਕਾ ਹੀ ਮੂੰਹ ਮਾਰਦੀ ਸੀ, ਹੁਣ ਚੱਕਦੀ ਐ ਨਾ ਕੱਖ।
ਹਾਂ ਹਾਂ, ਹੁਣ ਐਨ ਵਧੀਆ ਖਾਂਦੀ ਆ। ਤੇ ਚੱਲ ਕੋਈ ਨਹੀਂ, ਇਹਨੇ ਰਾਜੀ ਤਾਂ ਹੁਣ ਦੋ ਚਾਰ ਦਿਨ 'ਚ ਹੋ ਜਾਣਾ ਜਦ ਖਾਣ ਪੀਣ ਲੱਗ ਗਈ ਨਾ ਐਨ ਵਧੀਆ।
ਹਾਂ ਹਾਂ, ਖਾਣ ਪੀਣ ਲੱਗੀ ਤਾਂ ਦੋ ਚਾਰ ਦਿਨ ਚ ਭਰਿਆ ਹੋਣਾ ਇਹਨੇ, ਹਫ਼ਤੇ ਚ ਭਰਿਆ ਹੋਣਾ।
ਹਾਂ ਹਾਂ ਹਾਂ,
ਚੱਲ ਬਾਕੀ ਯਾਰ ਬੱਚੇ ਦਾ ਦੁੱਖ ਤਾਂ ਵਿਚਾਰੇ ਬੱਚਾ ਸਿੱਟਤਾ ਇਹਨੇ।
ਬੱਚਾ ਸਿੱਟਤਾ। ਹਾਂ, ਚੱਲ ਕੋਈ
ਚੱਲ ਵੈਸੇ ਕੋਈ ਚੱਕਰ ਨਹੀਂ, ਇਹਨਾਂ ਕੋਲ ਜਾਨ ਬਚ ਗਈ, ਨਹੀਂ ਤਾਂ ਜਾਂਦੀ ਉਹ ਲੱਗਦੀ ਸੀ ਇਹ।
ਹਾਂ ਜਾਂਦੀ ਉਹ ਮੈਨੂੰ ਤਾਂ ਆਪ ਨਾ ਉਮੀਦ ਜੀ ਉਹਤੀ ਯਾਰ, ਮੈਂ ਕਿਹਾ ਵੀ ਔਖਾ।
ਜਿਹੜਾ ਇਹਦਾ ਹਲ ਹਾਲਾਤ ਤੇ ਨਾ, ਜਿਹੜੇ ਵੀ ਹਾਲਾਤ ਤੇ ਮੈਨੂੰ ਵੀ ਐਵੇਂ ਲੱਗਦਾ, ਮੈਂ ਕਿਹਾ ਜਾਊਂਗੀ ਵੀ ਮੁਸ਼ਕਲ ਆ ਕੰਮ।
ਹੂੰ,
ਚੱਲ ਬੱਚੇ ਦਾ ਕੋਈ ਚੱਕਰ ਨਹੀਂ, ਉਹ ਤਾਂ ਦੁਬਾਰਾ ਹੋ ਜੂ।
ਉਹ ਤਾਂ ਚੱਲ ਗੱਭਣ ਤਾਂ ਦੁਬਾਰਾ ਹੋ ਜੂਗੀ ਹਨਾ।
ਹੂੰ, ਦੁਬਾਰਾ ਹੋ ਜੂ, ਦੁਬਾਰਾ ਰਹਿ ਜੂ, ਕੋਈ ਚੱਕਰ ਨਹੀਂ।
ਤੇ ਜੇ ਵੈਸੇ ਬਾਈ ਛੇ- ਛੇਵੇਂ ਸੱਤਵੇਂ ਸੱਤਵੇਂ ਅੱਠਵੇਂ ਮਹੀਨੇ 'ਚ ਹੁੰਦੀ ਫੇਰ ਦੁੱਧ ਹੀ ਨੇ ਪੈ ਜਾਣਾ ਤਾਂ।
ਨਹੀਂ ਚੱਲ ਬੰਦੇ ਫਿਰ ਵੀ ਮੁਸ਼ਕਲ ਆ, ਕਿਉਂਕਿ ਪਹਿਲੜ ਆ ਨਾ, ਔਂਸਰ ਆ।
ਹੂੰ, ਆ ਉਹੀ ਵੀ ਗੱਲ ਆ,
ਔਂਸਰ ਤਾਂ ਐਂ ਵੀ ਜੇ ਵੀਹ ਦਿਨ ਮਹੀਨਾ ਰਹਿੰਦਾ ਹੋਵੇ, ਮਹੀਨਾ ਖੰਡ ਰਹਿੰਦਾ ਹੋਵੇ ਫਿਰ ਤਾਂ ਪੈ ਜਾਂਦੀਆਂ।
ਫੇਰ ਤਾਂ ਚੱਲ ਪੈ ਜਾਂਦੀ ਹਾਂ ਮਾੜਾ ਮੋਟਾ।
ਹਾਂ, ਬੜੀਆਂ ਗਾਵਾਂ ਹੋਵੇ ਚੱਲ ਫਿਰ ਪੈ ਜਾਂਦੀਆਂ, ਬੜੀਆਂ ਗਾਵਾਂ ਦੋ ਕੁ ਮਹੀਨੇ ਦੇ ਕੋਈ ਚੱਕਰ ਨਹੀਂ ਹੁੰਦਾ।
ਹੂੰ, ਉੱਦਾਂ ਫੱਟੀ ਬੋਲ ਗਈ ਵਿਚਾਰੀ ਦੀ ਜਮਾਂ ਹੀ।
ਇਹ ਤਾਂ ਔਂਸਰ ਆ। ਹੂੰ ਹੂੰ ਚੱਲ ਹੁਣ ਹੋ ਜਾਣਾ ਰਾਜੀ, ਲੱਗ ਗਈ ਕੱਖ ਕੰਡਾ ਖਾਣਾ।
ਚਲੋ ਹੋ ਜੂਗੀ ਹੁਣ ਤਾਂ। ਹਾਂ, ਹੁਣ ਐਨ ਉੱਦਾਂ ਪੂਰਾ ਖਾਣ ਲੱਗ ਗਈ ਵਧੀਆ।
ਹਾਂ ਹਾਂ ਹਾਂ, ਐਨ ਵਧੀਆ ਖਾਂਦੀਆਂ ਤਾਂ ਦੁਪਹਿਰੇ ਪਾਣੀ ਪੂਣੀ ਚੰਗਾ ਪੀ ਲਿਆ ਇਹਨੇ ਐਨ ਢਿੱਡ ਭਰ ਕੇ।
ਹਾਂ, ਤੇ ਚਲੋ ਬਾਕੀ ਭਾਈ ਘਾਟਾ ਵਾਧਾ ਬਣਿਆ ਬਾਈ ਐ ਹਨਾ, ਹੋਣਾ ਹੀ ਹੋਣਾ।
ਹੂੰ, ਇਹਦਾ ਬਣਿਆ ਵਾ ਇਹ, ਜੋ ਹੋਣਾ ਯਾਰ ਹੋਣਾ ਹੀ ਹੋਣਾ ਇਹ ਤਾਂ। ਹੋਰ ਹੋਰ ਇਹ ਕਿਹੜੇ ਪਹਿਲਾਂ ਇਹ ਇਹ ਕਿੱਤੇ ਜਿਹਦਾ ਚੱਲਦਾ ਹੀ ਰਹਿੰਦਾ, ਪਹਿਲਾਂ ਵੀ ਆਪਣੇ ਹੁੰਦਾ ਹੀ ਆ, ਪਹਿਲਾਂ ਦੋ ਮੈਸਾਂ ਨੇ ਸਿੱਟਤਾ ਤਾ।
ਬਿਲਕੁਲ। ਹਾਂ, ਬਿਲਕੁਲ। ਹਾਂ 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 ਹਾਂ, ਆਹੋ ਗਾਇਆਂ ਪਹਿਲਾਂ ਚੱਲ ਮੈਸਾਂ ਨੇ ਤਾਂ ਕੱਟੂਏ ਸਿੱਟੇ ਦਾ ਦੋ ਤਿੰਨ ਗਾਇਆਂ ਚੱਲੇ ਲਈਆਂ ਪਿਛਲੀ ਵਾਰ।
ਇਹ ਕਿੱਤਿਆਂ 'ਚ ਜੇ ਸੋਚਣ ਲੱਗ ਜਾਈਏ। ਹਾਂ ਹਾਂ, ਆਹੋ ਪਹਿਲਾਂ ਚੱਲ ਵੀ ਲਈਆਂ। ਚਲ ਉਹੀ ਤੁਹਾਨੂੰ ਦੱਸਦਾ ਵੀ ਪਹਿਲਾਂ ਦੋ ਮੈਸਾਂ ਨੇ ਬੱਚੇ ਸਿੱਟਤੇ ਤੇ, ਫਿਰ ਇਹ ਹੋ ਗਈ, ਦੋ ਗਾਵਾਂ ਵਿਚਾਰੀਆਂ ਮਰ ਲਈਆਂ।
ਹੂੰ ਹੂੰ ਹੂੰ। ਲਓ ਜੀ, ਬੈੜੀ ਆਪਾਂ ਲਿਆਂਦੀ ਇਹ ਹੁਣ ਇਹਦੀ ਸੀਟ ਜਿਹੜੀ ਹੈਗੀ ਤੀ ਹਨਾ, ਤੇ ਉਰੇ ਗਾਵਾਂ 'ਚ ਖੜਦੀ ਆ ਇਹਨਾਂ 'ਚ। ਤੇ ਬਾਕੀ ਹੁਣ ਬਰਸਾਤ ਕਰਕੇ ਬਾਈ ਡੰਗਰਾਂ ਦਾ ਸਾਰਿਆਂ ਦਾ ਬੁਰਾ ਹਾਲ ਆ ਜੀ, ਤੇ ਕਿਉਂਕਿ ਗਿੱਲਾ ਹੋਈ ਜਾਂਦਾ, ਗਿੱਲੇ ਕਰਕੇ ਫਿਰ ਤੁਹਾਨੂੰ ਪਤਾ ਲਿਬੜੇ ਤੇ ਬੜੇ ਰਹਿੰਦੇ ਡੰਗਰ ਹੈਨਾ। ਤੇ ਇੱਕ ਆਹ ਬੱਛੀ ਆਪਣੀ, ਇਹਨੂੰ ਵੀ ਮਸਟੈਟਸ ਹੋਣ ਲੱਗ ਗਈ। ਇਹ ਗੱਭਣ ਆ ਜੀ ਇਹ ਬੱਛੀ,
ਤੇ ਹੁਣੇ ਖਾਲੀ ਕਰਕੇ ਹਟਿਆ, ਇਹਦੇ ਇੰਜੈਕਸ਼ਨ ਦਿੱਤੇ ਆ ਹੁਣ ਇਹਨੂੰ।
ਇਹਨੂੰ ਹੁਣੇ ਇੰਜੈਕਸ਼ਨ ਲਾ ਕੇ ਹਟੇ ਇਹਦੇ। ਤੇ
ਕਿਉਂ ਯਾਰ ਇੱਕ ਦੋ ਦਿਨ ਘੋਲ ਘੋਲ ਚ ਲੰਘ ਗਏ, ਟੀਕੇ ਵੀ ਉਦੋਂ ਦੇ ਪਏ ਸੀਗੇ, ਮੈਂ ਭੁੱਲ ਗਿਆ, ਤੂੰ ਕਹਿ ਕੇ ਵੀ ਗਿਆ ਤਾਂ ਉਦੋਂ ਮੇਰੇ ਦਿਮਾਗ 'ਚ ਹੀ ਨਹੀਂ ਰਿਹਾ, ਭੁੱਲ ਗਿਆ ਮੈਂ।
ਹਾਂ ਹਾਂ, ਟੀਕੇ ਤਾਂ ਮੈਂ ਲੈ ਆਂਦੇ ਤੇ ਟਾਈਮ ਨਾਲੇ। ਤੇ ਮੱਛੀ ਦਾ ਬਾਈ ਹੁਣ ਥੋੜਾ ਸਰੀਰ ਔਖਾ ਹੀ ਭਰਨਾ ਹਜੇ ਹਨਾ।
ਹਾਂ ਚੱਲ ਉਦਾਂ ਹੁਣ ਠੀਕ ਆ, ਲੱਗ ਹੀ ਹੁੰਦਾ ਕੱਖ ਕੰਡਾ ਵਧੀਆ,
ਚੱਲ ਕੱਖ ਕੰਡੇ ਨੂੰ ਤਾਂ ਪੂਰਾ ਮੂੰਹ ਮਾਰਦੀ ਹੁਣ ਤਾਂ ਐਨ ਹਨਾ। ਤੇ ਹਾਂ, ਬਾਕੀ ਆਏ ਆ ਵੀ ਹਜੇ ਇਹਨੇ ਹੁਣ ਰਾਜੀ ਤਾਂ ਥੋੜੇ ਟਾਈਮ ਤੱਕ ਹੀ ਹੋਣਾ,
ਹੁਣ ਤਾਂ ਠੀਕ ਆ। ਹਾਂ ਲੱਗੇ ਜਾਣਾ ਯਾਰ ਮਹੀਨਾ ਖੰਡ ਦਾ ਦੁਬਾਰਾ ਭਰਨੇ ਨੂੰ।
ਮਹੀਨਾ ਖੰਡ ਤਾਂ। ਹਾਂ, ਮਹੀਨਾ ਖੰਡ ਤਾਂ ਲੱਗੇ ਜਾਣਾ, ਕਿਉਂਕਿ ਆਏ ਆ ਯਾਰ ਬਿਮਾਰ ਵੀ ਬਹੁਤ ਹੋ ਲਈ ਨਾ, ਜ਼ਿਆਦਾ ਹੋ ਲਈ।
ਮੈਂ ਕਹਿੰਦਾ ਹਫ਼ਤਾ ਹੀ ਉਲਝੀ ਰਹੀ।
ਹਾਂ, ਹਫ਼ਤਾ ਲੰਘ ਗਿਆ ਸਮਝ ਲਾ, ਘੱਟੋ ਘੱਟ ਤਿੰਨ ਦੋ ਦਿਨ ਤਾਂ ਆਪਾਂ ਹੀ ਨਹੀਂ ਗੌਰ ਕੀਤੀ, ਦੋ ਤਿੰਨ ਦਿਨ ਪਰ ਪਤਾ ਹੀ ਨਹੀਂ ਲੱਗਿਆ।
ਹਾਂ ਹੂੰ ਇੱਕ ਦੋ ਦਿਨ ਸਾਨੂੰ ਭਾਈ ਅਸੀਂ ਥੋੜਾ ਜਿਹਾ ਲੇਟ ਹੋ ਗਏ ਗੌਰ ਕਰਨੇ 'ਚ।
ਹੋਰ
ਸਾਨੂੰ ਐਦਾਂ ਦਾ ਵੀ ਚੱਲ ਉੱਦਾਂ ਕਈ ਵਾਰ ਡੰਗਰ ਰੱਜਿਆ ਬੈਠਾ ਹੁੰਦਾ ਵੀ ਨਹੀਂ ਕੱਖ ਕੰਡਾ ਖਾਂਦਾ। ਤੇ ਹੂੰ
ਸਮਝ ਲਾ ਦੋ ਤਿੰਨ ਦਿਨ ਉਹ ਲੰਘ ਗਏ, ਤਿੰਨ ਚਾਰ ਦਿਨ ਵਿਚਾਰੀ ਊਂ ਬਿਮਾਰ ਰਹੀ ਆ, ਹਫ਼ਤਾ ਹੀ ਲੰਘ ਗਿਆ ਸਮਝ ਤੂੰ, ਹਫ਼ਤਾ ਹੀ ਉਲਝੀ ਰਹੀ।
ਹੂੰ ਹਫ਼ਤਾ ਹੋ ਗਿਆ ਸਮਝ ਲਓ ਉਲਝੀ ਨੂੰ। ਪਰ ਐਦਾਂ ਚਲੋ ਵੀ ਜੋ ਵੀ ਹੋਇਆ ਤੇ ਚਲੋ ਇਹਦੀ ਜਾਨ ਬਚ ਗਈ ਹਨਾ।
ਹਾਂ
ਆਹ ਇਹ ਗੱਲ ਬਸ
ਹਾਂ, ਜੋ ਹੋਣਾ ਯਾਰ ਉਹ ਤਾਂ ਕਿਸਮਤ 'ਚ ਲਿਖਿਆ, ਉਹ ਤਾਂ ਹੋਣਾ ਹੀ ਹੋਣਾ, ਉਹ ਤਾਂ ਹੋਣਾ ਹੀ ਹੋਣਾ।
ਹੋਣਾ ਹੀ ਹੋਣਾ, ਠੀਕ ਨੀ। ਤੇ ਹੁਣ ਹੋ ਗਿਆ ਜੀ ਆਪਣਾ ਟਾਈਮ ਚੁਆਈ ਦਾ ਭਾਈ, ਹੁਣ ਚੁਆਈ ਕਰੀਏ ਸ਼ੁਰੂ। ਬਾਈ ਜੀਰੀ ਜੂਰੀ ਫਿਰ ਕਿੱਦਾਂ ਹੁਣ? ਜੀਰੀ ਯੂਰੀਆ ਮਾਰਤਾ ਕੱਲ ਫਿਰ?
ਯੂਰੀਆ ਹਾਂ ਝੱਲੀਆਂ ਤਾਂ ਮਾਰਤਾ, ਝੱਲੀਆਂ ਤਕਰੀਬਨ ਵੀ ਸੱਤ ਕੁ ਕਿੱਲਿਆਂ 'ਚ ਤਾਂ ਤੀਆ ਵੀ ਪੈ ਗਿਆ।
ਹੂੰ ਅੱਛਾ।
ਹਾਂ, ਸੱਤ ਅੱਠ ਅੱਠ ਕੁ ਕਿੱਲਿਆਂ 'ਚ ਤੀਆ ਪੈ ਗਿਆ।
ਹੂੰ
ਬਾਕੀ ਫਿਰ ਜਿੱਦਾਂ ਜਿੱਦਾਂ ਲੱਗੀ ਆ ਵਿੱਚ ਲੇਟ ਲੱਗੀ, ਹੁਣ ਤੱਕ ਵੀ ਨਿਬੜੀ ਆ।
ਹੂੰ
ਬਾਕੀ ਚਾਰ ਕੁ ਕਿੱਲਿਆਂ 'ਚ ਕੱਲ੍ਹ ਡਾਇਆ ਹੀ ਪਾਇਆ, ਬਾਕੀ ਹੋਰ ਤਿੰਨ ਚਾਰ ਕਿੱਲਿਆਂ 'ਚ ਨਾਲ ਲੱਦੀ ਦੂਆ ਵੀ ਪੈ ਗਿਆ। ਇੱਦਾਂ ਅੱਗੇ ਪਿੱਛੇ ਕਰਕੇ ਪੈ ਗਿਆ ਸਾਰਾ।
ਹੂੰ ਉਧਰ ਨੂੰ ਚੱਲਦੇ ਬਾਈ ਯਾਰ, ਇੱਧਰ ਮਸ਼ੀਨ ਦੀ ਆਵਾਜ਼ ਬਹੁਤ ਆਈ ਜਾਂਦੀ ਆ, ਉੱਧਰ ਜਾ ਕੇ ਮਿਲਦੇ ਆ ਜੀ ਤੁਹਾਨੂੰ। ਇੱਧਰ ਹੁਣ ਮਸ਼ੀਨ ਲੱਗੀ ਵੀ ਆ, ਇਹਦੀ ਆਵਾਜ਼ ਬਹੁਤ ਜ਼ਿਆਦਾ ਆਈ ਜਾਂਦੀ ਆ। ਚੁਆਈ ਚੱਲ ਰਹੀ ਆ। ਸਾਡੀ ਡਿਊਟੀ ਹੁਣ ਮੱਝਾਂ ਪਰ ਆ ਜੀ, ਬਿੱਟੂ ਲੱਗਿਆ ਹੋਇਆ ਇੱਧਰ ਗਾਵਾਂ ਨੂੰ। ਤੇ ਆ ਬਜਰੀ ਬਚ ਗਈ ਤੀ ਜੀ ਉਦੋਂ ਜਿਹੜਾ ਆਪਾਂ ਨੇ ਉਹ ਕਰਿਆ ਤਾ ਚਬੱਚੇ ਬਣਾਏ ਦੇ, ਬਜਰੀ ਹੁਣ ਥੈਲਿਆਂ 'ਚ ਭਰਤੀ ਆਪਾਂ, ਇਹਨੂੰ ਕਿਤੇ ਸਾਈਡ ਪਰ ਰੱਖ ਦਾਂਗੇ ਥੈਲਿਆਂ ਨੂੰ, ਨਹੀਂ ਤਾਂ ਫਿਰ ਇਦਾਂ ਹੀ ਨਿਆਣਿਆਂ ਨੇ ਉਹ ਖੰਡਾ ਖੰਡੂ ਦੇਣੀ ਤੀ, ਤਾਂ ਕਰਕੇ ਥੈਲਿਆਂ 'ਚ ਪਾਤੀ। ਇਹ
ਬਜਰੀ ਦਾ ਮੈਨੂੰ ਲੱਗਦਾ ਕੰਮ ਇਹ ਲਈ ਲੈਣਾ ਯਾਰ ਆਪਾਂ ਅੱਗੇ ਬੱਚਾ ਗੋਲੇ ਕਰਾ ਲੈਣਾ। ਉਹ ਮੈਨੂੰ ਲੱਗਦਾ ਯਾਰ ਵੀ ਸਾਈਡ ਤੇ ਨਾ ਜਿੱਦਾਂ ਜਿੱਦਾਂ ਹਾਂ ਤੇੜ ਜੀ ਆਉਂਦੀ ਆ ਵੀ ਮੈਨੂੰ ਲੱਗਦਾ ਵੀ ਉਹ ਛੱਡੂਗਾ।
ਗੋਲ ਕਰਾ ਦੇਣਾ ਵੀ ਤੇੜ ਜੀ ਫਟੂ। ਹਾਂ ਗੋਲ ਕਰਾ ਦਿੰਦੇ ਆ ਫਿਰ,
ਉਹ ਦੇਖਦੇ ਆ, ਮੈਂ ਉਹਨੂੰ ਕਰੀ ਦਾ ਮੈਂ ਫੋਨ ਬੰਦੇ ਉਹਨੂੰ ਬੁਲਾਈਏ ਬਾਬੇ ਨੂੰ, ਉਹਨੂੰ ਕਹਿਣਾ ਯਾਰ ਤੂੰ ਗੋਲੇ ਕਰ ਜਾ ਵੀ ਹੁਣ ਤਾਂ ਚੱਲ ਨਵਾਂ ਨਵਾਂ ਕੰਮ ਆ, ਖੁਰਲੀ ਟਾਈਪ ਬਣਾ ਦੇ, ਉਹਨੂੰ ਕਹਿਣਾ ਗੋਲੇ ਕਰ ਦੇ ਵੀ ਹੁਣ ਤਾਂ ਗਿੱਲਾ ਗਿੱਲਾ ਪਕੜ ਕਰ ਵੀ ਲਊਂਗਾ, ਕਿ ਜੇ ਇੱਕ ਵਾਰੀ ਸੁੱਕ ਗਿਆ ਫਿਰ ਨਹੀਂ ਲੋਟ ਆਉਣਾ।
ਖੁਰਲੀ ਟਾਈਪ ਇਹ ਬਣਾ ਜਾ ਹਨਾ। ਹਾਂ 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 ਫੇਰ ਔਖਾ ਹੋ ਜਾਣਾ ਕੰਮ ਹਨਾ।
ਹਾਂ, ਉਹਨੂੰ ਕਹਿਣਾ ਗੋਲ ਕਰ ਦੇ ਸਾਰੇ ਨੂੰ।
ਹੂੰ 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 ਚੱਲ ਊਂ ਕੱਟੂ ਕੁੱਟੂ ਨਜ਼ਾਰੇ ਲੈਂਦੇ ਹੁਣ ਖੁਰਲੀ ਪਰ, ਹੈਂ, ਰੱਜ ਕੇ ਕੱਖ ਖਾਂਦੇ ਐਨ।
ਹਾਂ, ਹੋਰ ਹੋਰ ਹੂੰ
ਅੱਗੇ ਆ ਛੋਟੇ ਕੱਟੂ ਅੱਧੇ ਦਾ ਹੁਣ ਆਏ ਆ ਇਹਦੇ ਪਾ ਬਾਈ, ਐਂ ਫਾਇਦਾ ਹੋ ਜਾਣਾ। ਮੰਨ ਲਾ ਹੁਣ ਜਿਹੜੇ ਛੋਟੇ ਕੱਟੂ ਆ ਸਾਰਿਆਂ ਨੂੰ ਕੱਖ ਪੈ ਗਏ, ਕੱਟੂ ਅੱਗੇ ਐਂ ਗੌਰ ਨਹੀਂ ਦੀ ਕਰ ਹੁੰਦੀ, ਜਦ ਕੱਟੂ ਖਾਣ ਵੀ ਲੱਗ ਜਾਂਦਾ ਤਾਂ ਆਪਾਂ ਫੇਰ ਵੀ ਨਹੀਂ ਤੇ ਰੱਖਦੇ ਵੀ ਚੱਲ ਇਹ ਕਿਹੜਾ ਹਜੇ ਖਾਂਦਾ ਹੈਂ।
ਹਾਂ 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 ਇਹ ਵੀ ਗੱਲ ਹੈਗੀ। ਹੁਣ ਐਂ ਵੀ ਜਦ ਹੋ ਗਿਆ ਇੱਕ ਵਾਰੀ ਖੁਰਲੀ 'ਤੇ ਬੰਦ ਕਟੂ ਆਪੇ ਦਸ ਦਿਨ ਦਾ ਪੰਦਰਾਂ ਦਿਨ ਦਾ ਹੋ ਕੇ ਦੋ ਦੋ ਚਾਰ ਚਾਰ ਡੱਕੇ ਚੱਕਣ ਲੱਗ ਗਿਆ, ਲੱਗ ਜਾਂਦਾ ਖਾਣ।
ਹਾਂ ਬਾ ਹੌਲੀ ਹੌਲੀ ਲੱਗ ਜਾਂਦਾ ਕੱਟੂ ਫਿਰ। ਤੇ ਇੱਕ ਆਹ ਬੈਠੀ ਹੈ ਜੀ ਕੱਟੀ ਆਪਣੀ। ਬਾਕੀ ਹੁਣ ਬਾਲਟੀਆਂ ਆਪਣੇ ਹਥਿਆਰ ਹੋ ਗਏ ਤਿਆਰ, ਸ਼ਾਸਤਰ ਬਾਲਟੀਆਂ ਆਪਣੀਆਂ। ਤੇ ਕਰੀਏ ਜੀ ਹੁਣ ਚੁਆਊ ਚੁਆਈ ਸ਼ੁਰੂ। ਮੈਂ ਤਾਂ ਇੱਕ ਵੈਸੇ ਚੋ ਵੀ ਦਿੱਤੀ, ਇਹਦਾ ਮਖਿਆੜ ਖਾਨਾ ਇਹਨਾਂ ਲਹੂ ਪੀਂਦਾ ਨਾ, ਗੱਲੇ ਛੱਡ ਦੋ। ਤੇ ਲਓ ਜੀ ਫਿਰ ਉਹ ਕਰੀਏ ਚੁਆਈ ਸ਼ੁਰੂ। ਬਾਕੀ ਮੱਕੀ ਵੀ ਆਪਣੀ ਅਚਾਰ ਵਾਲੀ ਭਾਈ ਭੱਜੀ ਆ ਰਹੀ ਆ। ਆਹ ਮੱਕੀ ਹੁਣ ਆਪਣੇ ਵਾਲੀ ਉਹ ਆ ਰਹੀ ਆ, ਤੇ ਮੱਕੀ ਨਿਸਰ ਆਈ ਆ ਦੇਖੋ ਐਨ।
ਤੇ ਦੋਧਾ ਲੱਗ ਗਿਆ ਦੇਖੋ ਪੈਣ। ਬਸ ਇਹਦਾ ਹੁਣ ਵੀਹ ਕੁ ਦਿਨ ਹੋਰ ਪ੍ਰੋਸੈਸ ਚੱਲੂਗਾ, ਪੰਦਰਾਂ ਵੀਹ ਦਿਨ ਤੇ ਇਹਨੂੰ ਦਾਣਾ ਪੈ ਜਾਣਾ, ਬਸ ਫੇਰ ਆਪਾਂ ਅਚਾਰ ਪਾਉਣਾ ਕਰ ਦੇਣਾ ਸ਼ੁਰੂ। ਤੇ ਜਿੱਦਣ ਅਚਾਰ ਪੈ ਗਿਆ ਉਦਣ ਫਿਰ ਡੰਗਰ ਨਜ਼ਾਰੇ ਲੈਂਦੇ ਆ ਜੀ, ਭੱਜ ਭੱਜ ਪੈਂਦੇ ਫਿਰ ਤਾਂ ਅਚਾਰ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਡੰਗਰ। ਤੇ
ਅਚਾਰ ਦੀ ਤਾਂ ਉਦਾਂ ਵੀ ਮੌਜ ਬਹੁਤ ਆ ਯਾਰ, ਡੰਗਰ ਵੀ ਨਜ਼ਾਰਾ ਲੈਂਦੇ ਆ, ਬੰਦਾ ਆਪ ਵੀ ਸੌਖਾ ਰਹਿੰਦਾ।
ਉੱਦਾਂ ਵੀ ਮੌਜ ਬਹੁਤ ਆ। ਹਾਂ, ਜੇ ਕਿਤੇ ਬੰਦੇ ਨੇ ਬਾਈ ਚਾਂਸ ਕੋਈ ਕੰਮ ਕੁੰਮ ਪੈ ਗਿਆ, ਬੇਫਿਕਰ ਹੀ ਆ।
ਕਿਤੇ ਜਾਣਾ ਆਉਣਾ ਬੰਦਾ ਬੇਫਿਕਰੀ ਨਾਲ ਚਾਰ ਬੰਡਾ ਕੱਢ ਕੇ ਗੋਲਡੀ ਮਾ ਰੱਖ ਜਾ।
ਹਾਂ,
ਊਂ ਅੰਦਰ ਸ਼ੈੱਡ ਮਾ ਰੱਖ ਜਾ, ਬਾਹਰ ਤੇ ਕੱਢ ਕੇ ਮਾਤੜ ਵਰਗੇ ਚੱਕ ਕੇ ਵੀ ਪਾ ਦਿੰਦੇ ਆ ਘਰ ਦੇ ਵੀ, ਚੱਲ ਦੋ ਬੱਲੀਆਂ ਤੂੜੀ ਦੀਆਂ ਸੱਟੀਆਂ ਚੱਕ ਪਾ ਦਿੰਦਾ ਅਗਲਾ।
ਚੱਕ ਕੇ ਹਾਂ ਬਿਲਕੁਲ ਬਿਲਕੁਲ ਹਾਂ,
ਹਾਂ, ਅਚਾਰ ਦਾ ਤਾਂ ਫਾਇਦਾ ਬਹੁਤ ਆ।
ਫਾਇਦਾ ਬਹੁਤ ਆ। ਲੈ ਫਿਰ ਪਾ ਬਾਈ ਫੀਡ ਕਰੀਏ ਫਿਰ ਚੁਆਈ ਸ਼ੁਰੂ। ਚਲੋ ਠੀਕ ਆ ਜੀ, ਫਿਰ ਹੁਣ ਚੋਲੀਏ ਡੰਗਰ, ਮਿਲਦੇ ਆ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।